ਵੀਲਚੇਅਰ ਦੇ ਰਹੇ ਹੈ ਜੀ ਹਾਂਜੀ ਸਤਿ ਸ਼੍ਰੀ ਅਕਾਲ ਮੈਂ ਐਸ ਐਮਓ ਸਿਵਲ ਹਸਪੀਟਲ ਹੁਸ਼ਿਆਰਪੁਰ ਇੱਕ ਬਹੁਤ ਹੀ ਅੱਛੀ ਸੋਚ ਹੈ ਜੀ ਦਿਨਕਰ ਜੀ ਨੇ ਸਾਨੂੰ ਸਿਵਲ ਹਸਪੀਟਲ ਨੂੰ ਇੱਕ ਪ੍ਰਾਇੋਰਟੀ ਤੇ ਰੱਖ ਕੇ ਦੋ ਵੀਲਚੇਅਰਸ ਦਿੱਤੀਆਂ ਹੈਗੀਆਂ ਜੋ ਕਿ ਲੋਕਾਂ ਲਈ ਬਹੁਤ ਹੀ ਹੈਲਪਫੁਲ ਹੋਣਗੀਆਂ ਇੱਕ ਵੀਲਚੇਅਰ ਤੇ ਇਸ ਤਰ੍ਹਾਂ ਦੀ ਹੈ ਜਿਸ ਜੀ ਜਿਸ ਤਰ੍ਹਾਂ ਹੈਂਡੀਕੈਪ ਪੇਸ਼ੈਂਟ ਹੈਗੇ ਆ ਉਹ ਬੈਠ ਕੇ ਟਾਇਲਟ ਵੀ ਜਾ ਸਕਣਗੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜੀਆਂ ਵੀਲਚੇਅਰਸ ਹੁੰਦੀਆਂ ਜਿਸ ਤਰ੍ਹਾਂ ਫੋਲਡਿੰਗ ਵੀਲਚੇਅਰਸ ਹੁੰਦੀਆਂ ਹੈਗੀਆਂ ਕਈ ਪੇਸ਼ੈਂਟਸ ਇੰਨੇ ਸਿੱਖ ਹੁੰਦੇ ਹੈ ਉਹਨਾਂ ਦੇ ਰਿਲੇਟਿਵਸ ਜਿਹੜੇ ਆ ਨਾਲ ਹੀ ਫੋਲਡ ਕਰਕੇ ਲੈ ਜਾਂਦੇ ਹੈਗੇ ਆ ਤੇ ਸਾਡੇ ਕੋਲ व्हीलचेयर ਦੀ ਹਮੇਸ਼ਾ ਹੀ ਕਮੀ ਰਹਿੰਦੀ ਹੈ ਜੇਕਰ ਜੇ ਹਰ ਇਨਸਾਨ ਇਸ ਤਰ੍ਹਾਂ ਦੀ ਸੋਚ ਰੱਖੇ ਕਿ ਉਹਨਾਂ ਨੇ ਆਪਣੇ ਫਾਦਰ ਦੀ ਬਰਸੀ ਤੇ ਜਿਵੇਂ ਸਾਨੂੰ ਡੋਨੇਟ ਕੀਤੀ ਹੈ ਤੇ ਇੱਥੇ ਲੋਕਾਂ ਦੀ ਕਮੀ ਨਹੀਂ ਹੋਏਗੀ ਥੈਂਕਸ ਕਿਹੜੇ ਫਾਉ ਚਿਹਰੇ ਦੇਖਿਆ ਉਹ ਆਰਥੋਵਾਰਡ ਦੇ ਵਿੱਚ ਜਿਹੜੀ ਹੈ ਸਭ ਤੋਂ ਜ਼ਿਆਦਾ ਹੈਲਪਫੁਲ ਹੋਏਗੀ ਦੂਸਰੀ व्हीलਚੇਅਰ ਜਿਹੜੀ ਹੈ ਅਸੀਂ ਐਮਰਜੈਂਸੀ ਚ ਰੱਖਾਂਗੇ ਮੈਂ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ व्हीलਚੇਅਰ ਡੋਨੇਟ ਕਰ ਰਿਹਾ ਹਾਂ ਜੋ ਕਿ ਪੰਡਤ ਜੀ ਪ੍ਰੇਮਪਾਲ ਉਹਨਾਂ ਦਾ ਵੀ ਇੱਕ ਸਿਧਾਂਤ ਸੀ ਕਿਉਂਕਿ ਉਹ ਵੀ ਇੱਕ ਸਮਾਜ ਸੇਵਕ ਬਹੁਤ ਵੱਡੇ ਉਪਰਾਲੇ ਵਿੱਚ ਸੀਗੇ ਉਹ ਹਮੇਸ਼ਾ ਇੱਕ ਲੋਕਾਂ ਦੀ ਸੇਵਾ ਲਈ ਭਲੇ ਲਈ ਜਗਦੇ ਰਹਿੰਦੇ ਸੀਗੇ ਜਿਹਦੇ ਕਰਕੇ ਮੈਨੂੰ ਅچھے ਸੰਸਕਾਰ ਅੱਛੀ ਸੋਚ ਆਪਣੇ ਪਿਤਾ ਜੀ ਤੋਂ ਪ੍ਰਭਾਵਿਤ ਹੋਈ ਹੈ ਤੇ ਮੈਂ ਇਸ ਵੀ ਧਰਮ ਵਿੱਚ ਸੋਚਿਆ ਕਿ ਉਹਨਾਂ ਜਾਣ ਤੋਂ ਬਾਅਦ ਮੈਂ ਵੀ ਇੱਕ ਉਹਨਾਂ ਦਾ ਨਾਮ ਉਹਨਾਂ ਦੀ ਯਾਦਗਰੀ ਬਣਾਏ ਰੱਖਾਂ ਆਪਣੇ ਬਾਪ ਦਾ ਨਾਮ ਯਾਦਵਤ ਬਣਾਇ ਰੱਖਾਂ ਜਿਹਦੇ ਕਰਕੇ ਮੈਂ ਇੱਕ ਧਰਮ ਸਮਝਿਆ ਕਿ ਮੈਂ ਬੀਲਚੇਅਰ ਡੋਨੇਟ ਕਰਾਂ ਕਿ ਜਿਹਦੇ ਵਿੱਚ ਹਸਪੀਟਲ ਨੂੰ ਬੀਲਚੇਅਰ ਦੀ ਇੱਕ ਬਹੁਤ ਜ਼ਰੂਰੀ ਜ਼ਰੂਰਤ ਹੈ ਬੀਲਚੇਅਰ ਦੇਣਾ ਇੱਕ ਇਹ ਬਹੁਤ ਵੱਡਾ ਉਪਰਾਲਾ ਹੈ ਬਿਲਕੁਲ ਨਹੀਂ ਸੋਚਦਾ ਕਿ ਇਸੀ ਚੀਜ਼ ਦੀ ਜੇ ਲੋੜ ਹੈ ਇੱਕ ਐਜੂਕੇਸ਼ਨ ਇੱਕ ਮੈਡੀਕਲ ਸਭ ਤੋਂ ਜੇ ਸਮਾਜ ਸੇਵਾ ਕਰਨੀ ਚਾਹੀਦੀ ਹੈ ਕਿ ਬੱਚੇ ਨੂੰ ਪੜਾਇਆ ਲਿਖਾਇਆ ਜਾ ਸਕੇ ਇੱਕ ਮੈਡੀਕਲ ਜਿਹੜੇ ਬਹੁਤ ਹੀ ਇਨਾਂ ਲਈ ਅਸੂਲਤਾਂ ਦੀ ਜ਼ਰੂਰਤ ਹੈ ਸਮਾਜ ਨੂੰ ਵੀ ਜਗਣਾ ਚਾਹੀਦਾ ਸਰਕਾਰ ਨੂੰ ਵੀ ਪ੍ਰਸ਼ਾਸਨ ਨੂੰ ਵੀ ਇਹਨਾਂ ਤੇ ਖੂਬ ਧਿਆਨ ਦੇਣਾ ਚਾਹੀਦਾ ਤੁਸੀਂ ਜਰਾ ਜੇ ਇਹਨਾਂ ਦਾ ਕੈਂਪ ਵੀ ਲਾਉਂਦੇ ਹੋ ਸਮਾਜ ਨੇ ਕੀ ਸਨੇਹ ਦੇਣਾ ਚਾਹੀਦਾ ਸਮਾਜ ਨੂੰ ਮੈਂ ਇਹ ਸਨੇਹ ਦੇਣਾ ਚਾਹੁੰਦਾ ਹਾਂ ਕਿ ਜਿਹੜੇ ਲੋਕ ਆਪਣੇ ਮਾਪੇ ਨੂੰ ਭੁੱਲ ਜਾਂਦੇ ਆ ਰੱਬ ਦਾ ਘਰ ਬਾਅਦ ਵਿੱਚ ਆ ਪਰ ਲੇਕਿਨ ਆਪਣੇ ਸਭ ਤੋਂ ਪੂਜਨੇਪਾ ਆਪਣੇ ਪੇਰੈਂਟਸ ਹੈ ਪੇਰੈਂਟਸ ਦਾ ਹੀ ਸਭ ਤੋਂ ਪੂਜਾ ਕਰਨੀ ਚਾਹੀਦੀ ਆ ਇਹਨਾਂ ਨੂੰ ਅਸੀਂ ਇਹਨਾਂ ਦੇ ਅਰਸ਼ ਵਿੱਚ ਚੱਲਣਾ ਚਾਹੀਦਾ ਆ ਮੈਂ ਆਉਣ ਵਾਲੇ ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਆ ਮੀਡੀਆ ਦੇ ਮਾਧਿਅਮ ਰਾਹੀਂ ਕਿ ਨੌਜਵਾਨ ਇਸ ਪ੍ਰੇਰਨਾ ਲੈ ਕੇ ਕੁਝ ਅچھے ਪ੍ਰਯਾਸਾਂ ਨੂੰ ਕਰਨ ਜਿਹੜਾ ਗਾ ਦਿਲਕਰ ਕਪੜਾ ਇਹਨਾਂ ਆ ਆਪਣੇ ਫਾਦਰ ਸਾਹਿਬ ਪ੍ਰੇਮ ਚੰਦ ਦੇ ਨਾਮ ਤੇ ਵੀਲ ਜੀਅ ਦਿੱਤੀ ਬਹੁਤ ਵਧੀਆ ਉਪਰਾਲਾ ਆ ਉਹ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਜਿਹੜਾ ਇਹ ਉਪਰਾਲਾ ਕੀਤਾ ਬਹੁਤ ਅੱਛਾ ਕੀਤਾ ਆ ਉਹ ਸਾਨੂੰ ਅੱਗੇ ਵੱਰ ਕੇ ਹੋਰ ਕੰਮ ਕਰਨੇ ਚਾਹੀਦਾ ਆ ਜਿੱਦਾਂ ਇਹ ਬਲੱਡ ਕੈਂਪ ਲਾਂਦੇ ਆ ਜ਼ਰੂਰਤ ਵੇਲੇ ਹਰ ਵੇਲੇ ਸਮਾਜ ਦੇ ਵੇਖੜੇ ਹੁੰਦੇ ਆ ਸਾਨੂੰ ਵੀ ਇਹਨਾਂ ਨੂੰ ਕੋਲ ਸਾਧਨ ਚਾਹੀਦਾ ਆ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਪਰ ਹਰ ਵੇਲੇ ਜਦੋਂ ਸਾਨੂੰ ਜ਼ਰੂਰਤ ਪੈਂਦੀ ਆ ਜਿੰਨੇ ਕ ਖੜੇ ਹੁੰਦੇ ਆ ਅਸੀਂ ਇਹਨਾਂ ਨਾਲ ਆ ਜਦੋਂ ਸਾਡੀ ਲੋੜ ਹੋਵੇ ਅਸੀਂ ਪ੍ਰਸ਼ਾਸਨ ਨਾਲ ਆ ਇਹ ਮਤ